ਆ ਪੁੱਤ ਗਿਆ ਅੱਛਾ ਆਪਾਂ ਜੇ ਤਾਂ ਇਹ ਬੜਾ ਨਹੀਂ ਆਂਦੇ ਇਹ ਪੁੱਤ ਕੀ ਗਿਆ ਮਾਜਨ ਕਿਉਂ ਬਣਿਆ ਇਹ ਮਾਜਨ ਪਤਾ ਨਹੀਂ ਕੀ ਹੋਇਆ ਹਾਂ ਸੋਨਾਲੀ ਸਾਡੀ ਮਾਜ ਸੀ ਅੱਗੇ ਸਾਡਾ ਬੱਚਾ ਵੀ ਏਵੇਂ ਮਾਰਗ ਚ ਮੜੀਦੀ ਰੋਗ ਨਾਲ ਸੱਪ ਫਿਰੰਦੇ ਸੀ ਕਿਦੰਦੇ ਲੇਕਰ ਆ ਗੋ ਮੈਂ ਮੰਮਾ ਨੂੰ ਕਿਹਾ ਸੀ ਸੱਪ ਕੋ ਮੈਂ ਦੇ ਵਸ ਦੇ ਅੰਗਾਰ ਰੱਖਿਓ ਪਰ ਮੇਰ ਵੀ ਅੱਜ ਸਾਡੀ ਝੋਟੇ ਲਾੜੀ ਗਿਆ ਸੱਪ ਲੜ ਗਿਆ ਪਤਾ ਹਾਂਜੀ ਸਾਡੀ ਗਵਾਂਡੀ ਵੀ ਦਾਦੇ ਦੇ ਵੀ ਸੱਪ ਤੋਰੇ ਮੇਰ ਦੇ ਤੁਹਾਡੇ ਘਰ ਆ ਕੋਲ ਮੰਨ ਲੋ ਉਹਦਾਂ ਨੇ ਵੀ ਆ ਕੇ ਦੱਸਿਆ ਸੀ ਉਹ ਕਹਿੰਦੇ ਨੇ ਵੀ ਸੱਪ ਤੇ ਵਰਦੇ ਆ ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ ਇਹ ਗੋਲ ਜਿਹਾ ਤੁਮਾ ਜੀ ਹਾਂ ਜੀ ਉਸੂਣ ਵਾਲੀ ਸੀ ਰਾਈਤਨਾ ਵੀ ਸੁਝੀ ਸੀ ਵੀ ਜੇ ਸੂਏ ਕਿ ਮੇਰੇ ਸਿੱਨਾ ਵੀ ਉਹਨਾਂ ਦੇ ਰੱਖਾਂਗੇ ਪਰ ਸਾਨੂੰ ਨੇ ਜੇ ਬਦਾਂ ਵੀ ਸੂਣ ਦੱਬੜ ਲਈ ਉਹਨੇ ਮਾਰ ਜਾਣਾ ਕਨਾ ਵਾਪੀਏ ਬਸ ਪਤਾ ਨਹੀਂ ਕੀ ਕੁਚਰਦ ਦੇ ਰੰਗ ਨੇ ਬਾਹਰੋਂ ਕਿਦੇ ਫਿਰਦਾ ਤੁਰਦਾ ਸੱਪ ਆਇਆ ਘੋਨੇ ਚੋ ਉਹ ਕਿਤੇ ਲੜ ਗਿਆ ਜੀ ਗੁੜੀਆ ਘਰੇ ਸੀ ਜੀ ਉਹਨੂੰ ਪਤਾ ਲੱਗਾ ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ ਡਾਕਟਰ ਸਾਹਿਬ ਆਏ ਨੇ ਟੀਕੇ ਲਾ ਗਏ ਨੇ ਕੁਛ ਦਵਾਈ ਉਹਨਾਂ ਲਿਖਤੀ ਮੈਂ ਮੈਡੀਕਲ ਤੋਂ ਲੈਣ ਗਿਆ ਤੇ ਜਿਆਦਾ ਹੀ ਜ਼ਹਿਰ ਚੜ ਗਿਆ ਜੀ ਤੇ ਮਗਰ ਬੇਟੀ ਨੇ ਫੋਨ ਕਰਤਾ ਦਵਾਈ ਨਾ ਲਈ ਤੂੰ ਉਹਦੀ ਮੌਤ ਹੋ ਚੁੱਕੀ ਹੈ ਜੀ ਇਹ ਸਾਪ ਹੀ ਲੜਿਆ ਸਾਪ ਹੀ ਲੜਿਆ ਜੀ ਜੱਕਦਮ ਬਸ 11:30 12 ਦਾ ਟਾਈਮ ਹੈ ਜੀ ਜੱਕ ਦਾ ਮੈਂ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਪੁੱਤਰਾਂ ਤੋਂ ਵੱਧ ਪਾਲੀ ਤੇ ਕਿੰਨੇ ਬੱਚੇ ਕਿੰਨੇ ਬੱਚੇ ਪੰਜ ਬੇਟੀਆਂ ਜੀ ਥੱਲੇ ਬੇਟੀਆਂ ਨੇ ਪੰਜ ਪੰਜ ਬੇਟੀਆਂ ਹੀ ਐ ਤੇ ਤੇ ਆਪ ਤੁਸੀਂ ਵੀ ਇਸ ਸਮੇਂ ਆਪ ਹੀ ਕਿੰਨੇ بیمار ਮੈਨੂੰ ਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ ਬਾਬਾ ਜੀ ਨੇ ਮਤ ਦਿੱਤੀ ਸੀ ਕਿ ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ ਐਡੇ ਹਾਲਾਤ ਮਾੜੇ ਹੋ ਗਏ ਸੀ ਦਵਾਈ ਕੋਈ ਕਰੀਏ ਦਿਹਾੜੀਦਾਰ ਬੰਦਾ ਸੀ ਮੈਂ ਵੀ ਇਕੱਲਾ ਕਮਾਉਣ ਵਾਲਾ ਸੀ ਪੰਚੀ ਤੇ ਪੈ ਗਿਆ ਜੀ ਤੇ ਦਵਾਈ ਹੁਣ ਥੋੜਾ ਜਿਆ ਕੁ ਪਿੱਤੇ ਦੀ ਜਿਹੜੀ ਪਾਇਪ ਸੀ ਲੀਵਰ ਦੀ ਬਲੌਕ ਹੋ ਗਈ ਜੀ ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ ਤੇ ਜੇ ਦਵਾਈ ਰਿਹਾਈ ਦੀ ਖੰਡ ਚਾ ਮੁੱਕ ਜਾਂਦੀ ਜੀ ਖੰਡ ਚਾ ਲਈ ਦੀ ਤੇ ਦਵਾਈ ਮੁੱਕ ਜਾਂਦੀ ਜੀ ਉਧਰੋਂ ਬੇਟੀਆਂ ਦਾ ਪੜਾਈ ਦਾ ਵੀ ਬਹੁਤ ਉਕਾ ਹੋ ਗਿਆ ਇਹਦਾ ਇਹ ਹੀ ਰਜਗਾਰ ਸੀ ਵੀ ਚੱਲ ਦੁੱਧ ਨੂੰ ਦੁੱਧ ਪਾਵਾਂਗੇ ਸਾਡੀ ਕੋਈ ਘਰ ਦਾ ਲੂਣ ਮਿਰਚ ਖੱਟਾ ਚੱਲੀ ਜੂਗਾ ਤੇ ਕਿਨਾਰੇ ਚਲੋ ਤੱਕ ਸੁਣੋ ਇਹ ਅਗਲੇ 10ਵੇਂ ਮਹੀਨੇ ਚ ਨੇ ਸੂਪਣਾ ਜੀ ਕੋਈ 20 25 ਦਿਨਾਂ ਦੇ ਵਿੱਚ ਵਿੱਚ ਨੇ ਸੂਪਣਾ ਸੀ ਲਾਏ ਪਈ ਖੜੀ ਸੀ ਕੁਈ ਹੋਰ ਕਮਾਈ ਦਾ ਸਾਧਨ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਆਗਾ ਬਸ ਇਹ ਤਾਂ ਯਾਸਰਾਸੀ ਜਿਹੜਾ ਵੀ ਰੱਬ ਨੇ ਅੱਜ ਕੋ ਦੇ ਸਾਡੇ ਕੋਲ ਤੇ ਬੱਚਿਆਂ ਦੇ ਫਿਰ ਪੜਾਈ ਦਾ ਕਿਵੇਂ ਖਰਚਾ ਚੱਲਦਾ ਬਸ ਬੱਚਿਆਂ ਦਾ ਐਵੇਂ ਹੀ ਹੈ ਜੀ ਦਿਹਾੜੀ ਧੱਪਾ ਕਰੀਦਾ ਮੈਂ ਵੀ ਮੰਜੀ ਤੇ ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ ਕੋਈ ਕਾਪੀਆਂ ਲੈ ਦੇਂਦਾ ਕੋਈ ਐਵੇਂ ਜੀ ਮੰਗ ਤੱਕ ਕੇ ਇਹਨਾਂ ਵਿਚਾਰੀਆਂ ਪੜ੍ਹਦੀਆਂ ਮੈਸਟਰਾਂ ਨੂੰ ਕਹਿ ਦਈਦਾ ਜੀ ਅੱਜ ਕੱਲ ਤੁਹਾਨੂੰ ਪਤਾ 350 ਦਾ ਤੇ ਜੀ ਚਾਜ ਹੀ ਹੋ ਗਿਆ ਮੋਬਾਈਲ ਤੇ ਕੰਮ ਆਉਂਦਾ ਜੀ ਤੇ ਮੰਗ ਤੰਗ ਕੇ ਕਿ ਕਿਤੇ ਮੋਬਾਈਲ ਲੈਤਾ ਕਿਸੇ ਨੇ ਜੀ ਤੇ ਜਦੋਂ ਨਹੀਂ ਹੁੰਦਾ ਮਾਸਟਰ ਨੂੰ ਕਹਿ ਦਈ ਜਾ ਜੀ ਕਦੀ ਕੋਈ ਸਰ ਪਵਾ ਦਿੰਦਾ ਨੈਟ ਕਦੀ ਕੋਈ ਸਰ ਪਵਾ ਦਿੰਦਾ ਜੀ ਜਿਵੇਂ ਜਿਵੇਂ ਵੈਗਰੂ ਨੂੰ ਚੰਗਾ ਲੱਗੇ ਜੀ ਬਸ ਵਿਚਾਰਾ ਹੋਈ ਜਾਂਦਾ ਮਾੜਾ ਮੋਟਾ ਅੱਜ ਇਹਦਾ ਇੱਕ ਆਸਰਾ ਹੈਗਾ ਸੀ ਅੱਜ ਉਹ ਵੀ ਉੱਠ ਗਿਆ ਜੀ ਕੀ ਮੰਗ ਕੀ ਕਰਦੇ ਮੰਗੇ ਹੋਈ ਜੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਚਲੋ ਕੋਈ ਮੇਰੀ ਗਰੀਬ ਦੀ ਹਲਫ ਕੀਤੀ ਜਾਵੇ ਕੋਈ ਦੁਬਾਰੇ ਮਸੂਨ ਵਾਲੀ ਮਾਝੀ ਲੈ ਲੂਗਾ ਮੈਂ ਤਾਂ ਕਰਜਾਈ ਵੀ ਹੋ ਗਿਆ ਸੀ ਤਾਣਾ ਵੀ ਜਿਹੜਾ ਪਾਉਂਦਾ ਰਿਹਾ ਲੈ ਲੈ ਕੇ ਦੁੱਧ ਦੀ ਕੋਲੋਂ ਆਸਰੇ ਨਾਲ ਵੀ ਚੱਲ ਸੂਗੀ ਤੇ ਤੈਨੂੰ ਦੁੱਧ ਪਾਈ ਜਾਵਾਂਗੇ ਸਾਡਾ ਲੈ ਜਾਊਗਾ ਮੰਗ ਇਹੋ ਹੀ ਕਰਦੇ ਜੀ ਸਾਡੀ ਜਿੰਨੀ ਵੀ ਕੋਈ ਹੈਲਪ ਕੀਤੀ ਜਾਵੇ ਬੜੇ ਭੈਣ ਭਰਾ ਵੀਰ ਭਰਾ ਐਨਆਰ ਬਹੁਤ ਬੈਠੇ ਆ ਜੀ ਤੇ ਗਰੀਬ ਦੀ ਬਹੁਤ ਹੈਲਪ ਕਰਨ ਵਾਲੇ ਵੱਧ ਤੋਂ ਵੱਧ ਕੋਈ ਮੈਨੂੰ ਦੇ ਸਕਣ ਤੇ ਮੈਂ ਬੇਟੀਆਂ ਦੀ ਮੇਰੀ ਪੜ੍ਹਾਈ ਵੀ ਬਹੁਤ ਔਖੀ ਹੋਈ ਪਈ ਤੇ ਹੁਣ ਇਹਦਾ ਅਸਰਾ ਜੀ ਉਹ ਵੀ ਉੱਟ ਗਿਆ ਜੀ ਮੈਂ ਵੀ ਬਿਮਾਰ ਹਾਂ। ਨਾਮ ਕੀ ਦੱਸਣਾ? ਪ੍ਰੇਮ ਸਿੰਘ ਜੀ। ਸਿੰਦ ਕਿਹੜਾ? ਵਸਤੀ ਲੱਧੂ ਵਾਲੀ ਜੀ। ਆਇਆ ਪਤੋ ਇਹ ਗੱਲ। ਆਪਾਂ ਇਹ ਤੋਂ ਇਹ ਬੜਾ ਨਹੀਂ। ਹਾਂ। ਇਹ ਪਤੋ ਕੀ ਗਿਆ ਮਾਜ ਨੂੰ ਕੀ ਬਣਿਆ ਗਿਆ? ਸਦੀ ਮਾਜ ਨੂੰ ਪਤਾ ਨਹੀਂ ਕੀ ਹੋਇਆ। ਹਾਂ। ਸੋਨਾਲੀ ਸਾਡੀ ਮਾਜ ਅੱਗੇ ਸਾਡਾ ਬੱਚਾ ਵੀ ਐਵੇਂ ਮਾਰਗ ਚ ਮੜੀਦੀ ਰੋਗ ਨਾਲ ਸਾਪ ਪਰੰਦੇ ਜਿ ਕਿਦਾਂ ਦੇ ਲੈ ਕਰ ਆ ਗੋ ਮਮਾ ਨੂੰ ਵੀ ਕਿਹਾ ਸੀ ਸਾਪ ਕੋ ਮਦੇਵਸ ਦੇ ਅੰਗ ਘਰ ਰੱਖੋ ਪਰ ਮੇਰ ਵੀ ਅੱਜ ਸਾਡੀ ਝੋਟੇ ਲਾੜੀ ਗਿਆ ਸਾਪ ਲੜ ਗਿਆ ਪਤਾ ਹਾਂਜੀ ਸਾਡੇ ਗਵਾਂਢੀ ਵੀ ਦੱਸਦੇ ਨੇ ਵੀ ਸਾਪ ਤੋਰੇ ਮੇਰ ਦੇ ਤੁਹਾਡੇ ਘਰ ਆ ਕੋਲ ਮਾਣੋਂ ਹੁੰਦ ਨੇ ਵੀ ਆ ਕੇ ਦੱਸਿਆ ਸੀ ਉਹ ਕਹਿੰਦੇ ਨੇ ਸੱਪ ਦੇ ਰਹਿੰਦੇ ਆ ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ ਇਹ ਕੋਣ ਨਹੀਂ ਸੀ ਪਤਾ ਮਾ ਜੀ ਹਾਂ ਜੀ ਉਸ ਨੂੰ ਨਾਲ ਹੀ ਸੀ ਐ ਤਨਾ ਵੀ ਸੋਚੀ ਸੀ ਵੀ ਜੇ ਸੂਏ ਕਿ ਮੇਰੇ ਸਿੱਨਾ ਆ ਵੀ ਉਹਨਾਂ ਦੇ ਰਖਾਂਗੇ ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਦੱਪੜ ਲਈ ਹੁੰਦੇ ਮਾਰ ਦਿਆ ਇਹ ਕੀ ਘਟਨਾ ਵਾਪਰੀ ਹੈ ਬਸ ਪਤਾ ਨਹੀਂ ਕੀ ਕੁਚਰਦ ਦੇ ਰੰਗ ਨੇ ਬਾਹਰੋਂ ਕਿਦੇ ਫਿਰਦਾ ਤੁਰਦਾ ਸੱਪ ਆਇਆ ਘੋਨੇ ਚ ਉਹ ਕਿਤੇ ਲੜ ਗਿਆ ਜੀ ਗੁੜੀਆ ਘਰੇ ਸੀ ਜੀ ਉਹਨੂੰ ਪਤਾ ਲੱਗਾ ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ ਡਾਕਟਰ ਸਾਹਿਬ ਆਏ ਨੇ ਟੀਕੇ ਲਾ ਗਏ ਨੇ ਕੁਝ ਦਵਾਈ ਉਹਨਾਂ ਲਿਖਤੀ ਮੈਂ ਮੈਡੀਕਲ ਤੋਂ ਲੈਣ ਗਿਆ ਤੇ ਜਿਆਦਾ ਹੀ ਜ਼ਹਿਰ ਚੜ ਗਿਆ ਜੀ ਤੇ ਮਗਰ ਬੇਟੀ ਨੇ ਫੋਨ ਕਰਤਾ ਦਵਾਈ ਨਾ ਲਈ ਤਾਂ ਉਹਦੀ ਮੌਤ ਹੋ ਚੁੱਕੀ ਹੈ ਜੀ ਕਾਫੀ ਲੜਿਆ ਸੀ ਸਾਪੀ ਲੜਿਆ ਜੀ ਜੱਕਦਮ ਬਸ 11 ਪਾਉਣੇ 12 ਦਾ ਟਾਈਮ ਹੈ ਜੀ ਜੱਕਦਮ ਹੀ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਪੁੱਤਰਾ ਤੋਂ ਵੱਧ ਪਾਲੀ ਤੇ ਕਿੰਨੇ ਬੱਚੇ ਕਿੰਨੇ ਬੱਚੇ ਪੰਜ ਬੇਟੀਆਂ ਜੀ ਓਹ ਬੇਟੀਆਂ ਨੇ ਪੰਜ ਪੰਜ ਬੇਟੀਆਂ ਹੀ ਐ ਤੇ ਤੇ ਆਪ ਤੁਸੀਂ ਵੀ ਤੁਸੀਂ ਆਪ ਹੀ ਕਿੰਨੇ ਰਿਮਾਰ ਮੇਰੇ ਮੁਜੀ ਕਾਫੀ ਲੰਬੇ ਸਮੇਂ ਤੋਂ ਪੀੜਿਆ ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀੜਿਆ ਜੀ ਬਾਬਾ ਜੀ ਨੇ ਮਰਤ ਕੀਤੀ ਸੀਗੀ ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ ਐਡੇ ਹਾਲਾਤ ਮਾੜੇ ਹੋ ਗਏ ਸੀ ਦਵਾਈ 꾸ਰੀ ਕਰੀਏ ਦਿਹਾੜੀਦਾਰ ਬੰਦਾ ਸੀ ਮੈਂ ਵੀ ਕੱਲਾ ਕਮਾਉਣ ਵਾਲਾ ਸੀ ਪੰਚੀ ਤੇ ਪੈ ਗਿਆ ਜੀ ਤੇ ਦਵਾਈ ਹੁਣ ਥੋੜਾ ਜਿਆ ਕੁ ਕਿਤੇ ਦੀ ਜਿਹੜੀ ਪਾਇਪ ਸੀ ਲੀਵਰ ਦੀ ਬਲੌਕ ਹੋ ਗਈ ਜੀ ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ ਤੇ ਜੇ ਦਵਾਈ ਰਿਹਾਈ ਦੀ ਟਖੰਡ ਚਾ ਮੁੱਕ ਜਾਂਦੀ ਜੀ ਖੰਡ ਚਾ ਲਈ ਦੀ ਤੇ ਦਵਾਈ ਮੁੱਕ ਜਾਂਦੀ ਜੀ ਉਦੋਂ ਬੇਟੀਆਂ ਦਾ ਪੜਾਈ ਦਾ ਵੀ ਬਹੁਤ ਉਕਾ ਹੋਇਆ ਪਰ ਇਹਦਾ ਇਹ ਰਜਗਾਰ ਸੀ ਵੀ ਚੱਲ ਦੁੱਧ ਨੂੰ ਦੁੱਧ ਪਾਵਾਂਗੇ ਸਾਡੀ ਕੋਈ ਘਰ ਦਾ ਲੂਣ ਮਿਰਚ ਖਰਚਾ ਚੱਲੀ ਜਾਊਗਾ ਠੀਕ ਨਾ ਤਾਂ ਤਾਂ ਟਕਸੂਨ। ਇਹ ਅਗਲੇ 10ਵੇਂ ਮਹੀਨੇ ਚ ਨੇ ਸੂ ਪੈਣਾ ਜੀ ਕੋਈ 20 25 ਦਿਨਾਂ ਦੇ ਵਿੱਚ ਵਿੱਚ ਨੇ ਸੂ ਪੈਣਾ ਸੀ ਲਾਹੇ ਪਈ ਖੜੀ ਸੀ। ਕੋਈ ਹੋਰ ਕਮਾਈ ਦਾ ਸਾਧਨ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਆਗਾ। ਬਸ ਇਹ ਤਾਂ ਯਾਸਰਾ ਸੀ ਜਿਹੜਾ ਵੀ ਰੱਬ ਨੇ ਅੱਜ ਕੋ ਦਿਆ ਸਾਡੇ ਕੋਲ। ਤੇ ਬੱਚਿਆਂ ਦੇ ਫਿਰ ਪੜਾਈ ਦਾ ਕਿਵੇਂ ਖਰਚਾ ਚੱਲਦਾ। ਬਸ ਬੱਚਿਆਂ ਦਾ ਐਵੇਂ ਹੀ ਹੈ ਜੀ ਦਿਹਾੜੀ ਧੱਪਾ ਕਰੀਦਾ ਮੈਂ ਵੀ ਮੰਜੀ ਤੇ ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ ਕੋਈ ਕਾਪੀਆਂ ਲੈ ਦਿੰਦਾ ਕੋਈ ਐਵੇਂ ਜੀ ਮੰਗ ਤੱਕ ਕੇ ਇਹਨਾਂ ਵਿਚਾਰੀਆਂ ਪਾੜਦੀਆਂ ਮੈਸਟਰਾਂ ਨੂੰ ਕਹਿ ਦਈਦਾ ਜੀ ਅੱਜ ਕੱਲ ਤੁਹਾਨੂੰ ਪਤਾ 350 ਦਾ 23 ਚਾਰਜੀ ਹੋ ਗਿਆ ਮੋਬਾਈਲ ਤੇ ਕੰਮ ਆਉਂਦਾ ਜੀ ਤੇ ਮੰਗ ਤੰਗ ਕੇ ਕਿਥੇ ਮੋਬਾਈਲ ਲੈਤਾ ਕਿਸੇ ਨੇ ਜੀ ਤੇ ਜਦੋਂ ਨਹੀਂ ਹੁੰਦਾ ਮੈਸਟਰਾਂ ਨੂੰ ਕਹਿ ਦਈਦਾ ਜੀ ਕਦੀ ਕੋਈ ਸਰ ਪਵਾ ਦਿੰਦਾ ਨੈਟ ਕਦੀ ਕੋਈ ਸਰ ਪਵਾ ਦਿੰਦਾ ਜੀ ਜਿਵੇਂ ਜਿਵੇਂ ਵੈਗਰੂ ਨੂੰ ਚੰਗਾ ਲੱਗੇ ਜੀ ਬਸ ਵਿਚਾਰਾ ਹੋਈ ਜਾਂਦਾ ਮਾੜਾ ਮੋਟਾ ਅੱਜ ਇਹਦਾ ਇੱਕ ਆਸਰਾ ਹੈਗਾ ਸੀ ਅੱਜ ਉਹ ਵੀ ਉੱਠ ਗਿਆ ਜੀ ਕੀ ਮੰਗ ਕੀ ਕਰਦੇ ਮੰਗੇ ਹੋਈ ਜੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਚਲੋ ਕੋਈ ਮੇਰੀ ਗਰੀਬ ਦੀ ਹਲਪ ਕੀਤੀ ਜਾਵੇ ਕੋਈ ਦੁਬਾਰੇ ਮਸੂਮ ਵਾਲੀ ਮਾਝੀ ਲੈ ਲੂੰਗਾ ਮੈਂ ਤਾਂ ਕਰਜਾਈ ਵੀ ਹੋ ਗਿਆ ਸੀ ਦਾਣਾ ਵੀ ਜਿਹੜਾ ਪਾਉਂਦਾ ਰਿਹਾ ਲੈ ਲੈ ਕੇ ਦੁੱਧ ਦੀ ਕੋਲ ਆਸਰੇ ਨਾਲ ਵੀ ਚੱਲ ਸੂਗੀ ਤੇ ਤੈਨੂੰ ਦੁੱਧ ਪਾਈ ਜਾਵਾਂਗੇ ਸਾਡਾ ਲੈ ਜਾਊਗਾ ਮੰਗ ਇਹੋ ਹੀ ਕਰਦੇ ਜੀ ਸਾਡੀ ਜਿੰਨੀ ਵੀ ਕੋਈ ਹਲਪ ਕੀਤੀ ਜਾਵੇ ਬੜੇ ਭੈਣ ਭਰਾ ਵੀਰ ਭਰਾ ਐਨਆਰ ਬਹੁਤ ਬੈਠੇ ਆ ਜੀ ਤੇ ਗਰੀਬ ਦੀ ਬਹੁਤ ਹਲਪ ਕਰਨ ਵਾਲੇ ਵੱਧ ਤੋਂ ਵੱਧ ਕੋਈ ਮੈਨੂੰ ਦੇ ਸਕਣ ਤੇ ਮੈਂ ਬੇਟੀਆਂ ਦੀ ਮੇਰੀ ਪੜ੍ਹਾਈ ਵੀ ਬਹੁਤ ਔਖੀ ਹੋਈ ਪਈ ਤੇ ਹੁਣ ਇਹਦਾ ਅਸਰਾ ਸੀ ਉਹ ਵੀ ਉੱਟ ਗਿਆ ਜੀ ਮੈਂ ਵੀ ਬਿਮਾਰ ਹਾਂ ਪ੍ਰੇਮ ਸਿੰਘ ਜੀ ਸਿੰਧ ਕਿਹੜਾ ਵਸਤੀ ਲੱਦੂ ਵਾਲੀ ਜੀ ਆਇਆ ਕੋਈ ਗੱਲ ਆਪ ਕੋਈ ਆ ਬੜਾ ਨਹੀਂ ਆਲੀ ਇਹ ਪੁੱਤ ਕੀ ਗਿਆ ਮਾਦਰੀ ਦੀ ਮਾਦਨ ਪਤਾ ਨਹੀਂ ਕੀ ਹੋਇਆ ਹਾਂ ਸੋ ਨਾਲੀ ਸਾਡੀ ਮਾਤ ਸੀ ਅੱਗੇ ਸਾਡਾ ਬੱਚਾ ਵੀ ਐਵੇਂ ਮਾਰਗਾ ਚਮੜੀ ਦੇ ਰੋਗ ਨਾਲ ਸੱਪ ਫਿਰੰਦੇ ਸੀ ਕਿਦੰਦੇ ਨਿਕਲ ਆ ਗੋ ਮੈਂ ਮੰਮਾ ਨੇ ਵੀ ਕਿਹਾ ਸੀ ਸੱਪ ਕੋ ਹਮ ਦੇਵੇ ਦਿਆ ਨਹੀਂ ਘਰ ਕਿਓ ਪਰ ਮੇਰੇ ਵੀ ਅੱਜ ਸਾਡੀ ਝੋਟੇ ਲਾੜੀ ਗਿਆ ਸੱਪ ਲੜ ਗਿਆ ਪਤਾ ਹਾਂਜੀ ਸਾੜੇ ਗਵਾਂਢੀ ਵੀ ਦਾਦੇ ਦੇ ਦਿਲ ਤੇ ਵੀ ਸੱਪ ਤੁਰੇ ਫਿਰਦੇ ਤੁਹਾਡੇ ਘਰਾਂ ਕੋਲ ਤੇ ਮੋਨ ਉਹਦਣੇ ਵੀ ਆ ਕੇ ਦੱਸਿਆ ਸੀ ਉਹ ਕਹਿੰਦੇ ਨੇ ਵੀ ਸੱਪ ਤੁਰੇ ਫਿਰਦੇ ਆ ਮੇਰੀ ਭੈਣ ਨੇ ਵੀ ਕਈ ਵਾਰੀ ਵੇਖੇ ਸੱਪ ਇਹ ਗੋਣੇ ਜੀ ਤੁਹਮਾ ਜੀ ਹਾਂ ਜੀ ਉਸੂਣ ਵਾਲੀ ਸੀ ਐ ਤਨਾ ਵੀ ਸੁਝੀ ਸੀ ਵੀ ਜੇ ਸੂਏ ਕਿ ਮੇਰੇ ਸਿੱਨਾ ਵੀ ਉਹਨਾਂ ਦੇ ਰੱਖਾਂਗੇ ਪਰ ਸਾਨੂੰ ਨੇ ਜੇ ਬਦ ਵੀ ਸੁਣ ਦਮ ਬਦਲ ਹੀ ਉਹਨੇ ਮਾਰ ਦਿਆ ਬਸ ਪਤਾ ਨਹੀਂ ਕੀ ਕੁਦਰਤ ਦੇ ਰੰਗ ਨੇ ਬਾਹਰੋਂ ਕਿਤੇ ਫਿਰਦਾ ਤੁਰਦਾ ਸੱਪ ਆਇਆ ਝੋਨੇ ਚੋਂ ਉਹ ਕਿਤੇ ਲੜ ਗਿਆ ਜੀ ਗੁੜੀਆ ਘਰੇ ਸੀ ਜੀ ਉਹਨੂੰ ਪਤਾ ਲੱਗਾ ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ ਡਾਕਟਰ ਸਾਹਿਬ ਆਏ ਨੇ ਟੀਕੇ ਲਾ ਗਏ ਨੇ ਕੁਝ ਦਵਾਈ ਉਹਨਾਂ ਨੇ ਲਿਖਤੀ ਮੈਂ ਮੈਡੀਕਲ ਤੋਂ ਲੈਣ ਗਿਆ ਤੇ ਜਿਆਦਾ ਹੀ ਜ਼ਹਿਰ ਚੜ ਗਿਆ ਜੀ ਤੇ ਮਗਰ ਬੇਟੀ ਨੇ ਫੋਨ ਕਰਤਾ ਦਵਾਈ ਨਾ ਲਿਆਈ ਤੂੰ ਉਹਦੀ ਮੌਤ ਹੋ ਚੁੱਕੀ ਹੈ ਜੀ ਸਾਪ ਹੀ ਲੜਿਆ ਜੀ ਸਾਪ ਹੀ ਲੜਿਆ ਜੀ ਜੱਕਦਮ ਬਸ 11:30 12 ਦਾ ਟਾਈਮ ਹੈ ਜੀ ਜੱਕ ਦਾ ਮੈਂ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ ਪੁੱਤਰਾਂ ਤੋਂ ਵੱਧ ਪਾਲੀ ਤੇ ਕਿੰਨੇ ਬੱਚੇ ਕਿੰਨੇ ਬੱਚੇ ਪੰਜ ਬੇਟੀਆਂ ਜੀ ਓਹ ਬੇਟੀਆਂ ਨੇ ਪੰਜ ਪੰਜ ਬੇਟੀਆਂ ਹੀ ਐ ਤੇ ਤੇ ਆਪ ਤੁਸੀਂ ਵੀ ਤੁਸੀਂ ਆਪ ਹੀ ਕਿੰਨੇ ਰੁਮਾਲ ਮੇਰੇ ਮੁਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ ਬਾਬਾ ਜੀ ਨੇ ਮਰਤ ਕੀਤੀ ਸੀਗੀ ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ ਐਡੇ ਹਾਲਾਤ ਮਾੜੇ ਹੋ ਗਏ ਸੀ ਦਵਾਈ ਕੋਈ ਕਰੀਏ ਦਿਹਾੜੀਦਾਰ ਬੰਦਾ ਸੀ ਮੈਂ ਵੀ ਇਕੱਲਾ ਕਮਾਉਣ ਵਾਲਾ ਸੀ ਪੰਚੀ ਤੇ ਪੈ ਗਿਆ ਜੀ ਤੇ ਦਵਾਈ ਹੁਣ ਥੋੜਾ ਜਿਆ ਕੁ ਕਿਤੇ ਦੀ ਜਿਹੜੀ ਪਾਇਪ ਸੀ ਲੀਵਰ ਦੀ ਬਲੌਕ ਹੋ ਗਈ ਜੀ ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ ਤੇ ਜੇ ਦਵਾਈ ਰਿਹਾਈ ਦੀ ਖੰਡ ਚਾ ਮੁੱਕ ਜਾਂਦੀ ਜੀ ਖੰਡ ਚਾ ਲਈ ਦੀ ਤੇ ਦਵਾਈ ਮੁੱਕ ਜਾਂਦੀ ਜੀ ਉਦੋਂ ਬੇਟੀਆਂ ਦਾ ਪੜਾਈ ਦਾ ਵੀ ਬਹੁਤ ਉਕਾ ਹੋਇਆ ਪਰ ਇਹਦਾ ਇਹ ਹੀ ਰਜਗਾਰ ਸੀ ਵੀ ਚੱਲ ਦੁੱਧ ਨੂੰ ਦੁੱਧ ਪਾਵਾਂਗੇ ਸਾਡੀ ਕੋਈ ਘਰ ਦਾ ਲੂਣ ਮਿਰਚ ਖਰਚਾ ਚੱਲੀ ਜੂਗਾ ਤੇ ਕਿਨਾਲੇ ਚਲੋ ਤੱਕ ਸੁਣੋ ਇਹ ਅਗਲੇ 10ਵੇਂ ਮਹੀਨੇ ਚ ਇਹਨੇ ਸੂਪ ਪੈਣਾ ਜੀ ਕੋਈ 20 25 ਦਿਨਾਂ ਦੇ ਵਿੱਚ ਵਿੱਚ ਇਹਨੇ ਸੂਪ ਪੈਣਾ ਸੀ ਲਾਏ ਪਈ ਖੜੀ ਸੀ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਹੈਗਾ ਬਸ ਇਹ ਤਾਂ ਯਾਸਰਾਸੀ ਜਿਹੜਾ ਵੀ ਰੱਬ ਨੇ ਅੱਜ ਕੋਲ ਦੇ ਸਾਡੇ ਕੋਲ ਤੇ ਬੱਚਿਆਂ ਦੇ ਫਿਰ ਪੜ੍ਹਾਈ ਦਾ ਕਿਵੇਂ ਖਰਚਾ ਚੱਲਦਾ ਬਸ ਬੱਚਿਆਂ ਦਾ ਐਵੇਂ ਹੀ ਹੈ ਜੀ ਦਿਹਾੜੀ ਧਫਾ ਕਰੀਦਾ ਮੈਂ ਵੀ ਮੰਜੀ ਤੇ ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ ਕੋਈ ਕਾਪੀਆਂ ਲੈ ਦਿੰਦਾ ਕੋਈ ਐਵੇਂ ਜੀ ਮੰਗ ਤੱਕ ਕੇ ਇਹਨਾਂ ਵਿਚਾਰੀਆਂ ਪੜ੍ਹਦੀਆਂ ਮੈਸਟਰਾਂ ਨੂੰ ਕਹਿ ਦਈਦਾ ਜੀ ਅੱਜ ਕੱਲ ਤੁਹਾਨੂੰ ਪਤਾ 350 ਦਾ ਤੇ ਚਾਰਜੀ ਹੋ ਗਿਆ ਮੋਬਾਈਲ ਤੇ ਕੰਮ ਆਉਂਦਾ ਜੀ ਤੇ ਮੰਗ ਤੰਗ ਕੇ ਕਿਥੇ ਮੋਬਾਈਲ ਲੈਤਾ ਕਿਸੇ ਨੇ ਜੀ ਤੇ ਜਦੋਂ ਨਹੀਂ ਹੁੰਦਾ ਮਾਸਟਰ ਨੂੰ ਕਹਿ ਦਈ ਜਾਂ ਜੀ ਕਦੀ ਕੋਈ ਸਰ ਪਵਾ ਦਿੰਦਾ ਨੈਟ ਕਦੀ ਕੋਈ ਸਰ ਪਵਾ ਦਿੰਦਾ ਜੀ ਜਿਵੇਂ ਜਿਵੇਂ ਵੈਗਰ ਨੂੰ ਚੰਗਾ ਲੱਗੇ ਜੀ ਬਸ ਗੁਜਾਰਾ ਹੋਈ ਜਾਂਦਾ ਮਾੜਾ ਮੋਟਾ ਅੱਜ ਇਹਦਾ ਇੱਕ ਆਸਰਾ ਹੈਗਾ ਸੀ ਅੱਜ ਉਹ ਵੀ ਉੱਟ ਗਿਆ ਜੀ ਕੀ ਮੰਗ ਕੀ ਕਰਦੇ ਮੰਗੇ ਹੋਈ ਜੀ ਹੱਥ ਜੋੜ ਕੇ ਇਹ ਬੇਨਤੀ ਹੈ ਵੀ ਚਲੋ ਕੋਈ ਮੇਰੀ ਗਰੀਬ ਦੀ ਹਲਫ ਕੀਤੀ ਜਾਵੇ ਕੁਈ ਦੁਬਾਰੇ ਮਸੂਨ ਵਾਲੀ ਮਾਝੀ ਲੈ ਲੂਗਾ ਮੈਂ ਤਾਂ ਕਰਜਾਈ ਵੀ ਹੋ ਗਿਆ ਸੀ ਦਾਣਾ ਵੀ ਜਿਹੜਾ ਪਾਉਂਦਾ ਰਿਹਾ ਲੈ ਲੈ ਕੇ ਦੁੱਧੀ ਕੋਲੋਂ ਆਸਰੇ ਨਾਲ ਵੀ ਚੱਲ ਸੂਗੀ ਤੇ ਤੈਨੂੰ ਦੁੱਧ ਪਾਈ ਜਾਵਾਂਗੇ ਸਾਡਾ ਲੈ ਜਾਊਗਾ ਮੰਗ ਇਹੋ ਹੀ ਕਰਦੇ ਜੀ ਸਾਡੀ ਜਿੰਨੀ ਵੀ ਕੋਈ ਹੈਲਪ ਕੀਤੀ ਜਾਵੇ ਬੜੇ ਭੈਣ ਭਰਾ ਵੀਰ ਭਰਾ ਐਨਆਰ ਬਹੁਤ ਬੈਠੇ ਆ ਜੀ ਤੇ ਗਰੀਬ ਦੀ ਬਹੁਤ ਹੈਲਪ ਕਰਨ ਵਾਲੇ ਵੱਧ ਤੋਂ ਵੱਧ ਕੋਈ ਮੈਨੂੰ ਦੇ ਸਕਣ ਤੇ ਮੈਂ ਬੇਟੀਆਂ ਦੀ ਮੇਰੀ ਪੜ੍ਹਾਈ ਵੀ ਬਹੁਤ ਔਖੀ ਹੋਈ ਪਈ ਤੇ ਹੁਣ ਇਹਦਾ ਅਸਰਾ ਸੀ ਉਹ ਵੀ ਉੱਟ ਗਿਆ ਜੀ ਮੈਂ ਵੀ ਬਿਮਾਰ ਹਾਂ ਨਾਮ ਕੀ ਦੱਸਣਾ ਹੈ ਪ੍ਰੇਮ ਸਿੰਘ ਜੀ ਸਿੰਧ ਕਿਹੜਾ ਵਸਤੀ ਲੱਦੂ ਵਾਲੀ ਜੀ